ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਵੀਡੀਓ ਦੇ ਵਿੱਚ। ਤੇ ਅੱਜ ਖੜਾ ਮੈਂ ਬਰਨਾਲੇ ਦੇ ਲਾਗੇ ਪੈਂਦੀਆਂ ਨੇ ਕੈਂਚੀਆਂ, ਪੱਖੋ ਕੈਂਚੀਆਂ। ਜਦੋਂ ਆਪਾਂ ਸਹਿਣੇ ਭਦੌੜ ਨੂੰ ਜਾਂਦੇ ਹਾਂ ਤਾਂ ਰਾਸਤੇ ਵਿੱਚ ਇੱਕ ਛੋਟੀ ਜਿਹੀ ਮਾਰਕੀਟ ਆਉਂਦੀ ਆ ਤੇ ਜਿਹਨੂੰ ਪੱਖੋ ਕੈਂਚੀਆਂ ਕਹੀ ਜਾਂਦਾ। ਉੱਥੇ ਬਾਈ ਲਾਲੇ ਹੁਣਾਂ ਕੋਲੇ ਆਏ ਹੋਏ ਆ ਤੇ ਜਿਨ੍ਹਾਂ ਦਾ ਵਿਸ਼ਵਕਰਮਾ ਟਰੈਕਟਰ ਦੇ ਨਾਂ ਤੇ ਨਾਮ ਆ। ਤੇ ਜਦੋਂ ਬਰਨਾਲੇ ਨੂੰ ਮੁੜਦੇ ਆ ਤੇ ਉੱਥੇ ਬਾਈਆਂ ਹੁਣਾਂ ਦਾ ਸ਼ੋਰੂਮ ਆ ਟਰੈਕਟਰ ਦਾ। ਤੇ ਅੱਜ ਛੇ ਸੱਤ ਟਰੈਕਟਰ ਨੇ, ਤੁਹਾਨੂੰ ਉਹ ਦੱਸਦੇ ਆ ਕਿੰਨਾ ਮਾਡਲ ਆ, ਕਿੰਨੇ 'ਚ ਟਰੈਕਟਰ ਬਣ ਜੂਗਾ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਆਪਾਂ ਗੱਲ ਕਰਦੇ ਆ ਪਹਿਲਾਂ ਸਵਰਾਜ ਅੱਠ ਸੌ ਪਚਵੰਜਾ ਤੇ ਪੰਜਾਬ ਦਾ ਨੰਬਰ ਆ, ਪਹਿਲੇ ਨਾਮ ਟਰੈਕਟਰ ਆ ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਐਨ ਚੰਗੀ ਪਈ ਆ। ਤੇ ਜੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਚੌਦਾਂ ਮਾਡਲ ਆ। ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤੇ ਡਬਾਈ ਬਾਈਆਂ ਉਹਨਾਂ ਨੇ ਡਿਮਾਂਡ ਰੱਖੀ ਆ ਪੰਜ ਲੱਖ ਪੈਂਤੀ ਹਜ਼ਾਰ ਤੇ ਹਰੇਕ ਟਰੈਕਟਰ ਦੇ ਵਿੱਚੋਂ ਪੰਦਰਾਂ ਤੋਂ ਵੀਹ ਹਜ਼ਾਰ ਆ ਜਿਹੜਾ ਉਹ ਡਿਸਕਾਊਂਟ ਹੋ ਜਾਊਗਾ। ਤਾਂ ਵੀਡੀਓ ਨੂੰ ਐਂਡ ਤੱਕ ਦੇਖੋ, ਜਿੰਨੇ ਵੀ ਟਰੈਕਟਰ ਦਿਖਾਵਾਂਗੇ ਹਰੇਕ ਟਰੈਕਟਰ ਦੇ ਵਿੱਚੋਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਜਿਹੜਾ ਡਿਸਕਾਊਂਟ ਕੀਤਾ ਜਾਊਗਾ। ਤੇ ਇਹ ਚੌਦਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ ਤੇ ਪੰਜ ਪੈਂਤੀ ਇਹਦੀ ਡਿਮਾਂਡ ਆ ਤੇ ਲੋਕਲ ਸੰਗਰੂਰ ਦਾ ਨੰਬਰ ਆ, ਪੀ ਵੀ ਤੇਰਾਂ ਪੰਜਾਬ ਦਾ ਨੰਬਰ ਆ। ਜਿੰਨੇ ਟਰੈਕਟਰ ਹੋਣਗੇ ਸਾਰੇ ਪੰਜਾਬ ਦੇ ਨੰਬਰ ਹੋਣਗੇ। ਤੇ ਜੇ ਹੁਣ ਗੱਲ ਕਰਦੇ ਹਾਂ ਆਪਾਂ ਸੋਨਾਲੀਕਾ ਡੀ I ਸੱਤ ਸੌ ਪੰਜਾਹ ਇੰਟਰਨੈਸ਼ਨਲ ਸੋਨਾਲੀਕਾ, ਤੇ ਜਿੰਨਾ ਟਰੈਕਟਰ ਹੈ ਇਹ ਵੀ ਸਾਰਾ ਓਰੀਜਨਲ ਆ, ਸੀਲਡ ਟਰੈਕਟਰ, ਇੰਜਨ ਗੇਅਰ ਪੱਖੋਂ ਫੁੱਲ ਗਾਰੰਟੀ ਆ। ਤੇ ਪੀ ਵੀ ਪੈਂਹਠ ਮੋਹਾਲੀ, ਮੋਹਾਲੀ ਦਾ ਨੰਬਰ ਆ ਤੇ ਮਾਡਲ ਹੈਗਾ ਦੋ ਹਜ਼ਾਰ ਚੌਦਾਂ ਤੇ ਡਿਮਾਂਡ ਹੈਗੀ ਆ ਚਾਰ ਲੱਖ ਪੈਂਤੀ ਹਜ਼ਾਰ ਰੁਪਈਆ। ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ, ਬਾਈ ਲਾਲੇ ਦਾ ਆਪਾਂ ਨੰਬਰ ਆ ਜਿਹੜਾ ਉਹ ਟਾਈਟਲ ਦੇ ਵਿੱਚ ਲਿਖਿਆ ਪਿਆ ਹੈਗਾ, ਤਾਂ ਕਰ ਲਿਓ ਸੰਪਰਕ। ਤੇ ਹੁਣ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਆ ਸਵਰਾਜ ਅੱਠ ਸੌ ਪਚਵੰਜਾ। ਪਹਿਲਾਂ ਤਾਂ ਸਲੈਂਸਰ ਦੇਖੋ, ਸਟੀਲ ਦਾ ਸਲੈਂਸਰ ਲੱਗਿਆ ਹੋਇਆ ਹੈਗਾ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਦੋ ਹਜ਼ਾਰ ਗਿਆਰਾਂ ਤੇ ਪੀ ਵੀ ਪੈਂਹਠ ਪੰਜਾਬ ਦਾ ਨੰਬਰ ਆ। ਤੇ ਜਿਹਨੇ ਵੀ ਲੈਣਾ, ਟਾਇਰ ਟੂਰ ਹੈਗੇ ਨੇ ਸੱਤਰ ਅੱਸੀ ਪੈਸੇ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ। ਤੇ ਇੱਧਰ ਹੈਗਾ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਨੌ ਮਾਡਲ ਤੇ ਟਾਇਰ ਟੂਰ ਚੰਗੇ ਪਏ ਨੇ, ਇੰਜਣ ਗੇਅਰ ਪੱਖੋਂ ਫੁੱਲ ਗਾਰੰਟੀ ਆ। ਤੇ ਜਿਨ੍ਹਾਂ ਨੇ ਵੀ ਲੈਣਾ, ਛਤਰੀ ਵਗੈਰਾ ਚੰਗੀ ਲੱਗੀ ਹੋਈ ਆ। ਤੇ ਦੋ ਹਜ਼ਾਰ ਨੌ ਮਾਡਲ ਆ ਸਵਰਾਜ ਅੱਠ ਸੌ ਪਚਵੰਜਾ, ਤਾਂ ਇਹਦੀ ਡਿਮਾਂਡ ਹੈਗੀ ਆ ਤਿੰਨ ਲੱਖ ਪਚਾਸੀ ਹਜ਼ਾਰ ਤੇ ਮੌਕੇ 'ਤੇ ਜਿਹੜਾ ਵੀ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਵਿੱਚੋਂ ਡਿਸਕਾਊਂਟ ਹੋ ਜੂ। ਤਾਂ ਕਰ ਲਿਓ ਸੰਪਰਕ, ਨੰਬਰ ਆਪਾਂ ਟਾਈਟਲ 'ਚ ਪਾਤਾ। ਤੇ ਆਹ ਸਵਰਾਜ ਤੁਹਾਨੂੰ ਦੱਸਤਾ ਗਿਆਰਾਂ ਮਾਡਲ। ਤਾਂ ਜੀ ਸਵਰਾਜ ਅੱਠ, ਹੁਣ ਜਿਨ੍ਹਾਂ ਦੀ ਜ਼ਿਆਦਾ ਡਿਮਾਂਡ ਹੁੰਦੀ ਆ, ਸਵਰਾਜ ਸੱਤ ਸੌ ਪੈਂਤੀ। ਤੇ ਪਹਿਲਾਂ ਤਾਂ ਟਾਇਰਾਂ ਦੀ ਕੰਡੀਸ਼ਨ ਦੇਖੋ, ਚੌਕੜਾ ਐਨ ਪੂਰਾ ਚੰਗਾ ਪਿਆ ਹੈਗਾ ਤੇ ਜਿੰਨਾ ਟਰੈਕਟਰ ਸਾਰਾ ਓਰੀਜਨਲ ਆ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ। ਤਾਂ ਕਰ ਲਿਓ ਸੰਪਰਕ। ਤੇ ਮਾਡਲ ਹੈਗਾ ਤਰਾਨਵੇਂ ਤੇ ਇਹਦੀ ਡਿਮਾਂਡ ਹੈਗੀ ਹੈ ਇੱਕ ਲੱਖ ਤੀਹ ਹਜ਼ਾਰ ਰੁਪਈਆ, ਤੇ ਸਿਰਫ ਇੱਕ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਸਵਰਾਜ ਸੱਤ ਸੌ ਪੈਂਤੀ ਐਫ ਈ ਤਰਾਨਵੇਂ ਮਾਡਲ, ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ ਹੈਗਾ। ਤੇ ਇੱਧਰ ਹੈਗਾ ਸਵਰਾਜ ਸੱਤ ਸੌ ਪੈਂਤੀ ਸਤਾਨਵੇਂ ਮਾਡਲ, ਟਾਇਰ ਟੂਰ ਇਹਦੇ ਵੀ ਚੰਗੇ ਪਏ ਨੇ, ਜਿੰਨਾ ਵੀ ਹੈਗਾ ਟਰੈਕਟਰ ਸਾਰਾ ਓਰੀਜਨਲ ਸੀਲਡ ਹੈ, ਤਾਂ ਕਰ ਲਿਓ ਸੰਪਰਕ। ਇਹ ਹੈਗਾ ਸਤਾਨਵੇਂ ਮਾਡਲ, ਡਿਮਾਂਡ ਹੈਗੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਲਓ ਜੀ ਸੱਜਣੋ, ਜਿੰਨੇ ਵੀ ਟਰੈਕਟਰ ਤੁਹਾਨੂੰ ਦਿਖਾਏ ਨੇ, ਕੋਈ ਵੀ ਟਰੈਕਟਰ ਤੁਸੀਂ ਲੈਣਾ ਹੈਗਾ ਤਾਂ ਕਰ ਲਿਓ ਸੰਪਰਕ, ਨੰਬਰ ਆਪਾਂ ਟਾਈਟਲ 'ਚ ਪਾਤਾ। ਜੇ ਕਿਸੇ ਨੇ ਟਰੈਕਟਰ ਵਿੱਚ ਕਟਾ ਕੇ ਲੈਣਾ ਗਾ ਤਾਂ ਤਾਂ ਵੀ ਸੰਪਰਕ ਕਰ ਲਿਓ, ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨ, ਤਾਂ ਕਰ ਲਿਓ ਸੰਪਰਕ। ਜਿੰਨੇ ਵੀ ਟਰੈਕਟਰ ਤੁਹਾਨੂੰ ਦਿਖਾਏ ਨੇ, ਤਾਂ ਕੋਈ ਵੀ ਟਰੈਕਟਰ ਤੁਸੀਂ ਲੈਣਾ ਗਾ ਤਾਂ ਨੰਬਰ ਜਿਹੜਾ ਬਾਈ ਹੋਣਾ ਦਾ ਆਪਾਂ ਟਾਈਟਲ 'ਚ ਪਾਤਾ, ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।